ਤੇ ਬੰਦੇ ਮਗਾ ਰਹੇ ਤੇ ਤੇ ਸ਼ਿਕਾਰਾ ਪਾ ਰਹੇ।
ਕੋਈ ਵੀ ਨਹੀਂ ਹੈ ਯਾਰ, ਕੋਈ ਗੱਲ ਹੀ ਨਹੀਂ ਹੈ।
ਆਧਾਰ ਕਾਰਡ ਕਿੱਥੇ? ਨਹੀਂ, ਬਟੂਆ ਕਿੱਥੇ ਦਾ?
ਸਾਡੇ ਮੋਬਾਈਲ ਇਹਨਾਂ ਨੇ ਖੋਹ ਲਿਆ ਤਿੰਨਾਂ ਨੇ।
ਕੁੰਡੇ ਵੀ ਲਾ ਲਏ।
ਘਰ ਚ ਕੁੰਡਾ, ਅੱਗੋਂ ਬਾਹਰੋਂ ਕੁੰਡਾ ਲਾਤਾ। ਅਸੀਂ ਆਖਿਆ ਅਸੀਂ ਦੁੱਧ ਲੈ ਕੇ ਆਉਣਾ ਹੈ, ਸਾਡਾ ਦੁੱਧ ਹੀ ਆਉਣ ਵਾਲਾ ਹੈ। ਤੇ ਨਾਲ ਕੋਲ ਇਹਦੇ ਪਿਸਤੌਲ ਸੀ, ਉਹ ਜਿਹੜਾ ਕਾਲਾ ਜਿਹਾ ਮੁੰਡਾ ਹੈ।
ਕਿੰਨੇ ਜਣੇ ਸੀ?
ਤਿੰਨ ਜਣੇ ਸੀ।
ਘਰ 'ਚ ਨਕਲੀ ਪੁਲਿਸ ਵਾਲੇ ਬਣ ਕੇ ਵੜੇ ਤਿੰਨ ਬਦਮਾਸ਼। ਸ਼ੱਕ ਹੋਣ ਤੇ ਪਰਿਵਾਰ ਨੇ ਪਾਇਆ ਰੌਲਾ, ਇੱਕ ਆਇਆ ਕਾਬੂ ਅਤੇ ਦੋ ਹੋ ਗਏ ਮੌਕੇ ਤੋਂ ਫਰਾਰ। ਜੀ ਹਾਂ, ਲੁੱਟਾਂ ਖੋਹਾਂ ਠੱਗੀਆਂ ਵਾਲੇ ਕੀ ਬਣ ਕੇ ਤੁਹਾਡੇ ਘਰ ਆ ਜਾਣ, ਅੱਜ ਕੱਲ੍ਹ ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤਿੰਨ ਵਿਅਕਤੀ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਇੱਕ ਘਰ 'ਚ ਵੜਦੇ ਨੇ ਅਤੇ ਕਿਸੇ ਪੁਰਾਣੇ ਮਾਮਲੇ ਦਾ ਹਵਾਲਾ ਦੇ ਕੇ ਤਿੰਨੋਂ ਘਰ ਦੀ ਤਲਾਸ਼ੀ ਲੈਣ ਦੀ ਗੱਲ ਕਰਨ ਲੱਗੇ, ਪਰ ਜਦੋਂ ਔਰਤ ਅਤੇ ਉਸ ਦੇ ਪਰਿਵਾਰ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਰੌਲਾ ਪਾ ਦਿੱਤਾ। ਇਹ ਦੇਖ ਕੇ ਤਿੰਨੇ ਫਰਜ਼ੀ ਮੁਲਾਜ਼ਮ ਫਰਾਰ ਹੋਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਪਰਿਵਾਰਕ ਮੈਂਬਰਾਂ ਅਤੇ ਇਲਾਕਾ ਵਾਸੀਆਂ ਨੇ ਮਿਲ ਕੇ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ।
ਤੇ ਬੰਦੇ ਮਗਾ ਰਹੇ ਤੇ ਤੇ ਸ਼ਿਕਾਰਾ ਪਾ ਰਹੇ।
ਕੋਈ ਵੀ ਨਹੀਂ ਹੈ ਯਾਰ, ਕੋਈ ਗੱਲ ਹੀ ਨਹੀਂ ਹੈ।
ਆਧਾਰ ਕਾਰਡ ਕਿੱਥੇ? ਨਹੀਂ, ਬਟੂਆ ਕਿੱਥੇ ਦਾ?
ਤਾਂ ਤਰਨਤਾਰਨ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਤਿੰਨ ਵਿਅਕਤੀ ਨਕਲੀ ਪੁਲਿਸ ਵਾਲੇ ਬਣ ਕੇ ਇੱਕ ਘਰ 'ਚ ਦਾਖਲ ਹੋ ਗਏ। ਕਿਸੇ ਪੁਰਾਣੇ ਮਾਮਲੇ ਦਾ ਹਵਾਲਾ ਦਿੱਤਾ ਗਿਆ ਅਤੇ ਤਿੰਨੋਂ ਘਰ ਦੀ ਤਲਾਸ਼ੀ ਲੈਣ ਲੱਗੇ, ਪਰ ਜਦੋਂ ਪਰਿਵਾਰ ਨੂੰ ਉਹਨਾਂ ਤੇ ਸ਼ੱਕ ਹੋਇਆ ਤਾਂ ਉਹਨਾਂ ਨੇ ਆਂਢੀ ਗੁਆਂਢੀਆਂ ਨੂੰ ਰੌਲਾ ਪਾ ਕੇ ਘਰ 'ਚ ਬੁਲਾ ਲਿਆ, ਜਿਸ ਨੂੰ ਦੇਖ ਕੇ ਇਹ ਤਿੰਨੇ ਫਰਜ਼ੀ ਮੁਲਾਜ਼ਮ ਘਬਰਾ ਜਾਂਦੇ ਨੇ ਅਤੇ ਮੌਕੇ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਪਰ ਪਰਿਵਾਰਕ ਮੈਂਬਰ ਅਤੇ ਇਲਾਕਾ ਵਾਸੀ ਇੱਕ ਨੂੰ ਫੜ ਲੈਂਦੇ ਨੇ, ਜਦਕਿ ਉਸ ਦੇ ਦੋ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਏ। ਉਧਰ ਇਸ ਪੂਰੀ ਘਟਨਾ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਕਿ ਇਹ ਤਿੰਨੋਂ ਘਰ 'ਚ ਦਾਖਲ ਹੁੰਦੇ ਅਤੇ ਪਰਿਵਾਰ ਨੂੰ ਡਰਾਉਂਦੇ ਧਮਕਾਉਂਦੇ ਨਜ਼ਰ ਆਏ ਨੇ। ਇਹ ਘਟਨਾ ਤਰਨਤਾਰਨ ਦੇ ਮੁਹੱਲਾ ਨਰੂਦੀ ਅੱਡਾ ਦੀ ਹੈ। ਹਾਲਾਂਕਿ ਫੜੇ ਜਾਣ ਤੋਂ ਬਾਅਦ ਇਹ ਨਕਲੀ ਪੁਲਿਸ ਮੁਲਾਜ਼ਮ ਇਹਨਾਂ ਸਾਰੇ ਇਲਜ਼ਾਮਾਂ ਤੋਂ ਮੁੱਕਰਦਾ ਨਜ਼ਰ ਆਇਆ।
ਬਲਜੀਤ ਸਿੰਘ।
ਕਿੱਥੋਂ ਦਾ ਰਹਿਣਾ?
ਪਿੰਡ ਲੁਹਾਰਕਾ ਖੁਰਦ।
ਤੇ ਇੱਥੇ ਕਿਸ ਤਰ੍ਹਾਂ ਤਰਨਤਾਰਨ ਦੇ ਵਿੱਚ ਪਹੁੰਚੇ?
ਵੈਸੇ ਆ ਗਿਆ ਜੀ ਕਿਸੇ ਦੇ ਨਾਲ।
ਕੀ ਮੈਸੇਜ ਆਇਆ?
ਮੈਸੇਜ ਮੈਂ ਵੈਸੇ ਆ ਗਿਆ ਕਿਸੇ ਦੇ ਨਾਲ।
ਅੱਛਾ, ਕਿੰਨੇ ਜਣੇ?
ਕਿਹੜੇ ਕੰਮ 'ਚ ਆਏ?
ਹਾਂਜੀ।
ਕਿਹੜੇ ਕੰਮ 'ਚ ਆਏ?
ਕੰਮ 'ਚ।
ਕਿਹੜੇ ਕੰਮ 'ਚ ਆਏ ਸੀ?
ਕੰਮ 'ਚ ਤੇ ਲੱਗ- ਲ- ਉਹਨਾਂ ਨੂੰ ਕੰਮ ਤੇ ਲਵਾਉਣ ਵਾਸਤੇ ਆਏ, ਉਹ ਲੈ ਕੇ ਆਏ ਨਾਲ ਮੈਨੂੰ।
ਕੌਣ ਲੈ ਕੇ ਆਇਆ ਤੈਨੂੰ?
ਕਿਹੜਾ ਰੈਂਕ ਸੀ ਤੁਹਾਡਾ?
ਕੋਈ ਰਿੰਕ ਨਹੀਂ ਜੀ।
ਤੁਸੀਂ ਤਿੰਨ ਜਣੇ ਸੀ, ਤੁਹਾਡਾ ਰੈਂਕ ਨਹੀਂ ਅੰਦਰ ਦੱਸਣ ਦੇ ਜੀ।
ਨਹੀਂ ਨਹੀਂ ਨਹੀਂ, ਪੁਲਿਸ ਵਾਲਾ ਥੋੜਾ ਹੀ ਹੈ, ਆਮ- ਮੈਂ ਡਰਾਈਵਰ ਹਾਂ ਜੀ, ਰਿੰਕ ਰੁੰਕ ਥੋੜਾ ਕੋਈ ਸਾਡਾ।
ਕਾਹਦਾ?
ਕਾਹਦਾ ਡਰਾਈਵਰ?
ਬੱਸ ਦਾ ਜੀ।
ਅੱਛਾ, ਕਿੱਥੇ ਰਹਿੰਦੇ ਜੋ?
ਪਿੰਡ ਲੁਹਾਰਕਾ ਖੁਰਦ।
ਤੇ ਤੁਸੀਂ ਤੇ ਇੱਥੇ ਪੁਲਿਸ ਵਾਲੇ ਬਣ ਕੇ ਆਏ ਜੋ, ਦੋ ਤੇਰੇ ਸਾਥੀ ਕਿਉਂ ਭੱਜ ਗਏ ਫਿਰ?
ਨਹੀਂ ਜੀ, ਪੁਲਿਸ ਵਾਲਾ ਬਣੇ ਨਹੀਂ।
ਕੀ ਬਣਿਆ ਸੀ ਫਿਰ? ਕੀ ਬਣ ਕੇ ਆਏ ਜੋ?
ਨਹੀਂ, ਪੁਲਿਸ ਵਾਲਾ ਨਹੀਂ ਸੀ ਮੈਂ।
ਬਣੇ ਕੀ ਤੁਸੀਂ? ਕਿਉਂ ਆਏ ਅਗਲੇ ਦੇ ਘਰ? ਕੀ ਕੀ ਕਰਨ ਆਏ ਸੀ? ਉਹ ਦੂਜੇ ਜਿਹੜੇ ਸਾਥੀ, ਉਹਨਾਂ ਦਾ ਨਾਂ ਕੀ ਹੈ?
ਹਾਂਜੀ।
ਦੂਜੇ ਸਾਥੀ ਜਿਹੜੇ ਭੱਜੇ ਆ, ਦੂਜੇ ਸਾਥੀ ਕਿਹੜੇ ਨੇ, ਕਿੱਥੋਂ ਦੇ ਜੋ?
ਹਾਂਜੀ।
ਉਹ ਕੀ ਨਾਂ ਉਹਨਾਂ ਦਾ?
ਹਾਂਜੀ, ਨੰਗਲੀ ਭੱਠੇ ਤੋਂ।
ਹੈਂ?
ਨੰਗਲੀ ਭੱਠੇ ਤੋਂ।
ਅੱਛਾ, ਨਾਮ ਕੀ ਉਹਨਾਂ ਦਾ?
ਹਾਂਜੀ, ਬਲਦੇਵ ਸਿੰਘ ਜੀ।
ਔਰ ਦੂਸਰਾ?
ਹਾਂਜੀ।
ਹੋਰ?
ਇੱਕ ਤਾਂ ਰੋਡਾ ਹੈ।
ਜਾਲੀ ਪੁਲਿਸ ਵਾਲੇ ਬਣ ਕੇ ਆਏ ਸੀ?
ਨਹੀਂ ਜੀ, ਨਹੀਂ ਜੀ, ਪੁਲਿਸ ਵਾਲਾ ਨਹੀਂ ਬਣ ਕੇ।
ਬੜੇ ਦ- ਤੁਸੀਂ ਦਬਕੇ ਬੜੇ ਮਾਰੇ ਘਰਦਿਆਂ ਨੂੰ।
ਨਹੀਂ ਜੀ, ਐਵੇਂ ਕਹੀ ਜਾਂਦੇ, ਮੈਂ ਦਬਕਾ ਨਹੀਂ ਕੋਈ ਮਾਰੇ ਕਰਨਾ।
ਤੇ ਕਿਉਂ ਵੜਿਆ ਘਰ ਅਗਲੇ ਚ?
ਪੱਗ ਪੁਲਿਸ ਵਾਲੀ ਬੰਨੀ ਸੀ, ਬ- ਬੂਟ ਵੀ ਪਾਏ ਸੀ।
ਹੁਣੇ ਤੇਰੀ ਪੱਗ ਆਈ ਨਹੀਂ, ਸਾਰਾ ਕੁਝ ਹੋ ਜਾਣਾ।
ਉਹ ਪਰਿਵਾਰ ਕਹਿੰਦਾ।
ਗਲਤੀ ਕੀਤੀ ਆ?
ਗਲਤੀ ਹੈ ਜੀ।
ਕਿੰਨੀ ਵੱਡੀ? ਕਿਸੇ ਦੇ ਘਰ ਜਾਣਾ ਗਲਤੀ ਕੀਤੀ?
ਸੌਰੀ ਜੀ।
ਤਨਰੁੱਦੀ ਅੱਡਾ ਵਾਸੀ ਸੋਨੂ ਨੇ ਦੱਸਿਆ ਹੈ ਕਿ ਉਹ ਪਰਿਵਾਰ ਸਮੇਤ ਘਰ 'ਚ ਮੌਜੂਦ ਸੀ। ਸਵੇਰੇ ਤਿੰਨ ਵਿਅਕਤੀ ਘਰ 'ਚ ਦਾਖਲ ਹੋਏ, ਜਿਨ੍ਹਾਂ ਵਿੱਚੋਂ ਦੋ ਵਿਅਕਤੀਆਂ ਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ, ਜਦੋਂ ਕਿ ਇੱਕ ਸਿਵਲ ਕੱਪੜਿਆਂ 'ਚ ਸੀ। ਤਿੰਨੋਂ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਘਰ ਦੇ ਅੰਦਰ ਵੜ ਗਏ। ਉਹਨਾਂ ਨੇ ਕਿਸੇ ਪੁਰਾਣੇ ਮਾਮਲੇ ਨੂੰ ਲੈ ਕੇ ਉਹਨਾਂ ਨੂੰ ਉਲਝਾਉਣਾ ਸ਼ੁਰੂ ਕਰ ਦਿੱਤਾ ਅਤੇ ਇਹ ਕਹਿਣ ਲੱਗੇ ਕਿ ਉਹਨਾਂ ਵੱਲੋਂ ਘਰ ਦੀ ਤਲਾਸ਼ੀ ਲਈ ਜਾਣੀ ਹੈ। ਤਿੰਨਾਂ ਨੇ ਪਰਿਵਾਰਕ ਮੈਂਬਰਾਂ ਦੇ ਮੋਬਾਈਲ ਫੋਨ ਵੀ ਲੈ ਲਏ, ਪਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੂੰ ਪਰ ਜਦੋਂ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਕਿਹਾ ਕਿ ਉਹਨਾਂ ਦੀ ਵੀਡੀਓ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ, ਜਿਸ ਕਾਰਨ ਤਿੰਨੋਂ ਡਰ ਗਏ ਅਤੇ ਬਾਹਰ ਭੱਜਣ ਲੱਗੇ, ਪਰ ਪਰਿਵਾਰ ਨੇ ਰੌਲਾ ਪਾ ਦਿੱਤਾ ਅਤੇ ਤਿੰਨਾਂ ਵਿੱਚੋਂ ਇੱਕ ਨੂੰ ਕਾਬੂ ਕਰ ਲਿਆ ਗਿਆ।
ਸਾਲ ਉੱਥੇ ਰਹਿ ਕੇ ਆਈ ਆ ਤੇ ਮੈਂ ਕਿਹਾ ਮੇਰਾ ਕਿ ਦੂਜਾ ਤੁਸੀਂ ਕੀ ਵੇਖਣਾ ਹੈ? ਫਿਰ ਤਾਂ ਸਾਡੇ ਮੋਬਾਈਲ ਇਹਨਾਂ ਨੇ ਖੋਹ ਲਿਆ ਤਿੰਨਾਂ ਨੇ।
ਕੁੰਡੇ ਵੀ ਲਾ ਲਏ।
ਕ- ਕੁੰਡਾ ਅੱਗੋਂ ਬਾਹਰੋਂ ਕੁੰਡਾ ਲਾਤਾ। ਅਸੀਂ ਆਖਿਆ ਅਸੀਂ ਦੁੱਧ ਲੈ ਕੇ ਆਉਣਾ ਹੈ, ਸਾਡਾ ਦੁੱਧ ਹੀ ਆਉਣ ਵਾਲਾ ਹੈ। ਤੇ ਨਾਲ ਕੋਲ ਇਹਦੇ ਪਿਸਤੌਲ ਸੀ, ਉਹ ਜਿਹੜਾ ਕਾਲਾ ਜਿਹਾ ਮੁੰਡਾ ਹੈ।
ਕਿੰਨੇ ਜਣੇ ਸੀ?
ਤਿੰਨ ਜਣੇ ਸੀ ਤੇ ਇੱਕ ਉਹ ਜਿਹੜਾ ਹੋਰ ਕਾਲਾ ਜਿਹਾ ਹੈ ਨਾ, ਉਹਦੇ ਕੋਲ ਪਿਸਤੌਲ ਸੀ।
ਅੱਛਾ।
ਉਹ ਇਹ ਸਗੋਂ ਵਹੁਟੀ ਸਾਡੀ ਆਂਦੀ ਇਹ ਵੀ ਮੈਂ ਨਾ ਅੰਕਲ ਚਾਹ ਬਣਾ ਕੇ ਲਿਆਉਣੀ, ਕੋ ਵੀ ਬਣਾਉਣੀ ਆ, ਤੇ ਆਂਦਾ ਨਹੀਂ ਨਹੀਂ, ਤੂੰ ਥੱਲੇ ਆ ਜਾ।
ਸੀ ਸਾਨੂੰ ਗਲੇ ਤੇ।
ਉਹ ਨਹੀਂ ਬੋਲਦੀ ਵੀ ਤੂੰ ਕਿਉਂ ਬੋਲਨੀ ਹੈ? ਲੇਡੀ ਪੁਲਿਸ ਨੂੰ ਕਰ ਫੋਨ, ਇਹ ਮਾਤਾ ਨੂੰ ਨਾ ਚੁੱਕ ਕੇ ਲਿਜਾਓ ਉੱਥੇ ਤੇ ਗੱਡੀ ਸੁੱਟੋ ਇਹਨੂੰ, ਆਪੇ ਮੁੰਡਾ ਇਹਦਾ ਮਗਰ ਆਵੇਗਾ।
ਤੇ ਨਹੀਂ ਕੋਈ ਹੋਰ ਪਤਾ ਕੁਛ ਹੈਗਾ ਹੈਗਾ ਜੀ ਕੋਈ?
ਨਾ ਜੀ, ਕੋਈ ਝਗੜਾ ਨਹੀਂ ਜੀ ਸਾਡਾ। ਉਹ ਸਾਡਾ ਰਾਜੀਨਾਮਾ ਹੋ ਗਿਆ ਸਭ ਕੁਛ, ਕੋਈ ਗੱਲਬਾਤ ਨਹੀਂ ਸਾਡੀ।
ਉਹ ਵੈਸੇ ਟੂਲਾ ਮਾਰਿਆ ਇਹਨਾਂ ਨੇ।
ਹਾਂ।
ਦਰਖਾਸਤ ਕਰਾ ਲਈ। ਕਿੰਨੇ ਬੰਦੇ ਫੜੇ ਇਹਨਾਂ ਨੇ?
ਕੋਈ ਗੱਲ ਨਹੀਂ। ਹਾਂਜੀ,
ਹੁਣ ਕਿੰਨੇ?
ਇੱਕ ਫੜਿਆ, ਦੋ ਫਰਾਰ ਹੋ
ਇੱਕ ਫੜਿਆ ਤੇ ਦੋ ਫਰਾਰ ਨੇ। ਆ ਇੱਕ ਫੜਿਆ ਹੈ ਨਾ ਤੇ ਦੋ ਭੱਜ ਗਏ ਨੇ। ਸਾਡੇ ਤਾਂ ਮੋਬਾਈਲ ਵੀ ਖੋਹ ਕੇ ਲੈ ਗਏ ਸੀ, ਉਹ ਵੀ ਅਸੀਂ ਰੌਲਾ ਪਾਇਆ, ਚੋਰ ਚੋਰ ਮੁੰਡੇ ਨੇ ਕੀਤੀ ਤੇ ਫਿਰ ਦਿੱਤੇ ਨੇ।
ਪਤਾ ਕੀ ਗੱਲ ਆ ਜੇ
ਜੇ ਮੁਹੱਲੇ ਵਾਲੇ ਨਾ ਆਉਂਦੇ ਤੇ ਫਿਰ?
ਹਾਂ, ਫਿਰ ਉਹਨਾਂ ਭਾਜੀ ਸਾਨੂੰ ਸਾਨੂੰ ਆਂਦੇ ਸੀ ਵੀ ਤੁਹਾਡੇ ਬੈੱਡ ਫਰੋਲਨੇ ਨੇ, ਤੁਹਾਡਾ ਸਾਰਾ ਕੁਝ ਅਸੀਂ ਇੱਕ ਇੱਕ ਕਰਕੇ ਫਰੋਲਣਾ ਹੈ ਵੀ ਜਿਹੜਾ ਕੁਝ ਵੀ।
ਮਾਰ ਮੂਰ ਕੇ ਲੈ ਜਾਣੇ ਸਾਰਾ ਕੁਛ।
ਭਾਈ ਸਾਹਿਬ, ਤੁਹਾਡੇ ਕੋਲ ਕੀ ਸਬੂਤ ਹੈ ਵੀ ਤੁਸੀਂ ਸਾਡੇ ਕਿਹੜੇ ਬੰਦਿਆਂ ਦੇ ਫਰੋਲੀ? ਆਪਣਾ ਕੀ ਗੱਲ ਹੋਈ ਹੈ?
ਸੋਨੂ।
ਕੀ ਗੱਲ ਹੋਈ ਸਰ?
ਤੇ ਆਪਣੇ ਘਰੇ ਨਾ ਤਿੰਨ ਜਣੇ ਵੜੇ ਆ, ਕਹਿੰਦੇ ਵੀ ਅਸੀਂ ਅਹ, ਮੰਮੀ ਤੁਹਾਡੀ ਵੀਨਾ ਰਾਣੀ। ਮੈਂ ਕਿਹਾ ਹਾਂ। ਕਹਿੰਦੇ ਵੀ ਤਾਂ ਤੁਸੀਂ ਇਹ ਫਿਰੋਜ਼ਪੁਰ ਦੇ ਸੀ? ਅਸੀਂ ਕਿਹਾ ਹਾਂਜੀ। ਤੇ
ਅੱਛਾ।
ਕਹਿੰਦੇ ਵੀ ਤੁਸੀਂ ਫਿਰੋਜ਼ਪੁਰ ਦੇ ਸੀ? ਮੈਂ ਕਿਹਾ ਹਾਂ। ਤੁਹਾਡਾ ਉੱਥੇ ਕੋਈ ਕੇਸ ਚੱਲਦਾ ਸੀ ਜਾਂ ਤੁਹਾਡਾ ਕੋਈ ਝਗੜਾ ਸੀ? ਮੈਂ ਕਿਹਾ ਨਹੀਂ।
ਤੁਸੀਂ ਆਖਿਆ ਇੰਨਾ ਪੈਸਾ ਉੱਥੋਂ ਲਿਆਂਦਾ।
ਤੇ ਤੁਸੀਂ ਉਥੋਂ ਆਪਦੀ ਜਗ੍ਹਾ ਜੁਗਾ ਵੇਚੀ ਆ, ਏਦਾਂ ਕੀਤਾ ਵਾ। ਤੇ ਉਸ ਤੋਂ ਬਾਅਦ ਆਈ ਕਿ ਵੀ ਉਹ ਸਾਡਾ ਜਿਹੜਾ ਸੀ ਕੇਸ ਚੱਲਦਾ ਸੀ, ਸਾਡਾ ਰਾਜੀਨਾਮਾ ਹੋ ਗਿਆ, ਸਾਡਾ ਸਰਪੰਚ ਨੇ ਕਰਾਇਆ। ਅਸੀਂ ਸਰਪੰਚ ਨੂੰ ਵੀ ਪੁੱਛ ਆਏ ਆ, ਉਹ ਕਹਿੰਦਾ ਕੁਛ ਨਹੀਂ ਹੋਇਆ। ਤੇ ਅਸੀਂ ਤੁਹਾਡੇ ਬੜੇ ਮਹੀਨਾ ਹੋ ਗਏ ਤੁਹਾਨੂੰ ਟਰੇਸ ਕਰਦੇ ਫਿਰਦੇ ਆ, ਤੇ ਅਸੀਂ ਤੁਹਾਨੂੰ ਅਹ, ਤੁਸੀਂ ਸੱਚ ਸੱਚ ਦੱਸੋ ਤੇ ਅਸੀਂ ਤੁਹਾਡੀ ਤਲਾਸ਼ੀਆਂ ਵੀ ਲੈਣੀਆਂ, ਤੇ ਜੇ ਤੁਸੀਂ ਨਹੀਂ ਮੰਨੋਗੇ ਤੇ ਅਸੀਂ ਤੁਹਾਨੂੰ ਦੋ ਲੇਡੀਜ਼ ਪੁਲਿਸ ਬੁਲਾਉਣ ਲੱਗੇ ਆ।
ਨਹੀਂ, ਮਹੀਨਾ ਹੋ ਗਿਆ ਤੁਹਾਨੂੰ ਲੱਭਦਿਆਂ ਨੂੰ।
ਅਸੀਂ ਅਫਸਰ ਹੁੰਨੇ ਆ, ਅਸੀਂ ਤਿੰਨੇ ਅਫਸਰ ਆ। ਇਹ ਵੱਡਾ ਮੁਲਾਜ਼ਮ ਆਪਣਾ ਮੁਲਾਜ਼ਮ ਸਾਹਿਬ ਨੇ, ਆ ਵੀ ਮੁਲਾਜ਼ਮ ਸਾਹਿਬ ਨੇ, ਮੈਂ ਵੀ ਅਫਸਰ ਆ।
ਕੱਪੜੇ ਕਿਹੜੇ ਪਾਏ ਇਹਨਾਂ ਨੇ?
ਇਹਨਾਂ ਨੇ ਤਿੰਨ- ਉਹਨਾਂ ਨੇ ਉਹਨੇ ਉਹਨੇ ਅਹ, ਜਿਹੜਾ ਇੱਕ ਬੰਦਾ ਉਹਨੇ ਪੈਂਟ ਸ਼ਰਟ ਪਾਈ ਸੀ, ਐਨਕ ਲਾਈ ਸੀ, ਇੱਕ ਨੇ ਜੈਕਟ ਜੁਕਟ ਪਾਈ ਤੇ ਅਹ, ਜਿਵੇਂ ਮੁਲਾਜ਼ਮ ਹੁੰਦਾ ਉਵੇਂ ਬਣਿਆ, ਤੇ ਇਹ ਅਫਸਰ ਬਣਿਆ ਆ।
ਇਹਨੇ ਪੱਗ ਕਿਹੜੀ ਬੰਨੀ?
ਇਹਨੇ ਪੱਗ ਖਾਕੀ ਰੰਗ ਦੀ ਬੰਨੀ ਹੋਈ ਤੇ ਬੂਟ ਇਹਨੇ ਪਾਏ ਹੋਏ ਬਰਾਊਨ ਕਲਰ ਦੇ, ਜਰਾਬਾਂ ਬਰਾਊਨ ਕਲਰ, ਖਾਕੀ ਕਲਰ ਦੀਆਂ, ਤੇ ਸਾਰਾ ਅਫਸਰ ਡਾਇਰੀ ਹੱਥ 'ਚ ਇਹਨਾਂ ਦੇ। ਅਸੀਂ ਤੁਹਾਨੂੰ ਆਹ ਪੁੱਛਦੇ ਆ, ਸਾਨੂੰ ਰਜਿਸਟਰੀਆਂ ਵਿਖਾਓ ਜੇ ਤੁਹਾਡੀ ਰਾਜੀਨਾਮਾ।
ਕਿਹਨੇ ਪੁਲਿਸ ਮੁਲਾਜ਼ਮ ਕਿਤੇ ਸੀ ਫਿਰੋਜ਼ਪੁਰ ਤੋਂ?
ਕਹਿੰਦੇ ਵੀ ਪੁਲਿਸ ਮੁਲਾਜ਼ਮ ਆ। ਹਾਂ, ਅਸੀਂ ਉੱਥੋਂ ਆਏ ਆ, ਤੁਹਾਨੂੰ ਮਹੀਨਾ ਹੋ ਗਿਆ ਟਰੇਸ ਕਰਦੇ ਪਏ ਆ। ਅਸੀਂ ਕਿਹਾ ਕੀ ਟਰੇਸ ਕੀਤਾ? ਸਾਡਾ ਰਾਜੀਨਾਮਾ ਵਾ, ਪਤਾ ਨੀ ਕਿੰਨੇ ਸਾਲ ਹੋ ਗਏ ਆ ਇਹ ਚੀਜ਼ ਨੂੰ ਹੋਏ ਨੂੰ, ਤੇ ਤੁਸੀਂ ਤੁਸੀਂ ਕਾਹਦਾ ਟਰੇਸ ਸਾਨੂੰ ਕਰਦੇ ਜੇ? ਤੇ ਅਸੀਂ ਤੁਹਾਨੂੰ ਤਲਾਸ਼ੀ ਲੈਣੀ ਆ। ਅਸੀਂ ਕਿਹਾ ਕਿਹੜੇ ਵਿਆਜੇ ਤੇ ਲਓਗੇ? ਕੀ ਤੁਹਾਡੇ ਕੋਲ ਸਬੂਤ ਆ ਵੀ ਕਿ ਕਿਹੜਾ ਕਾਨੂੰਨ ਹੈ ਜਿਹੜਾ ਘਰ ਦੀ ਤਲਾਸ਼ੀ ਲਊਗਾ? ਅਸੀਂ ਕਿਹਾ ਦੁੱਧ ਲੈਣ ਜਾਣਾ, ਬੂਹਾ ਖੋਲੋ। ਇਹਨਾਂ ਬੂਹੇ ਕੁੰਡੇ ਵੀ ਲਾਤੇ ਸਾਡੇ ਸਾਡੇ ਮੋਬਾਈਲ ਜਿਹੜੇ ਤਿੰਨੇ ਚਾਰੇ ਸੀ, ਉਹ ਵੀ ਇਹਨਾਂ ਨੇ ਜੇਬ 'ਚ ਪਾ ਲਏ।
ਜੇ ਰੌਲਾ ਨਾ ਪਾਉਂਦੇ, ਮਹੱਲੇ ਨਾ ਆਉਂਦੇ ਫਿਰ?
ਤੇ ਜੇ ਸਾਡੀ ਘਰ ਦੀ, ਮੇਰੀ ਘਰ ਦੀ ਨਾ ਜਾਂਦੀ ਕੋਠੇ ਤੇ, ਤੇ ਜਦੋਂ ਮੈਂ ਇਹਨਾਂ ਲੁੱਟ ਕੇ ਲਾਏ ਨਾ ਸੀ, ਤੇ ਬਾਅਦ ਚ ਮੇਰੀ ਮੰਮੀ ਅਹ, ਮੈਂ ਜਦੋਂ ਇਹਨਾਂ ਨੇ ਕਿਹਾ, ਮੈਂ ਮੇਰੇ ਘਰੇ ਕੈਮਰੇ ਲੱਗੇ ਜੇ, ਮੁੜ ਕੇ ਦਵਾ ਬੂਹਾ ਖੋਲ ਕੇ ਭੱਜਣ ਨਹੀਂ ਕੀਤਾ।
ਉਧਰ ਇਸ ਸੰਬੰਧੀ ਜਦੋਂ ਥਾਣਾ ਸਿਟੀ ਦੇ ਡੀਐਸਪੀ ਕਮਲਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੁਲਜ਼ਮਾਂ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ, ਪੁਲਿਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਉਹਨਾਂ ਕਿਹਾ ਕਿ ਦੋ ਫਰਾਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ।
ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੰਦੂਰ ਦੀ ਅਹ, ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਅਹ, ਪੁਲਿਸ ਵਾਲੇ ਬਣ ਕੇ, ਪਰ ਸਿਵਲ ਚ ਹੀ ਹੈ, ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ- ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਆ, ਜਿਹੜਾ ਲੁਹਾਰਕੇ ਦਾ ਰਹਿਣ ਵਾਲਾ, ਤੇ ਹੁਣ ਉਹਨਾਂ ਜੋ ਸਟੇਟਮੈਂਟ ਲਿਖਾਉਂਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਕੇਸ ਦਰਜ ਸਰ?
ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ ਚਾਰ ਸੌ ਵੀਹ ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ?
ਦੂਜਿਆਂ ਦੇ ਆ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਂ ਨੂੰ ਪਤਾ ਸਰ?
ਕੋਈ ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਇਹਦੇ ਨਾਲ ਹੀ ਆਏ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਕੋਈ ਸਰ ਵੈਪਨ ਵੂਪਨ ਕੋਈ ਬਰਾਮਦ ਹੋਇਆ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ ਆ।
ਕੋਈ ਨੁਕਸਾਨ ਵੀ ਹੋਇਆ?
ਕੋਈ ਨਕਦੀ ਵੀ?
ਕੋਈ ਪੈਸ- ਪੈਸੇ ਵੀ ਖੜੇ ਇੱਥੋਂ?
ਨਹੀਂ, ਉਹਨੂੰ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਹਾਲਾਂਕਿ ਪਰਿਵਾਰ ਸੁਚੇਤ ਸੀ, ਘਰ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ, ਜਿਸ ਕਾਰਨ ਕੋਈ ਅਣਹੋਣੀ ਘਟਨਾ ਹੋਣ ਤੋਂ ਬਚਾ ਰਹਿ ਗਿਆ। ਪਰ ਸੋਚੋ, ਜੇਕਰ ਕੈਮਰੇ ਨਾ ਲੱਗੇ ਹੁੰਦੇ ਅਤੇ ਪਰਿਵਾਰ ਰੌਲਾ ਨਾ ਪਾਉਂਦਾ ਤਾਂ ਸ਼ਾਇਦ ਇਹ ਠੱਗ ਜਾਂ ਫਿਰ ਲੁਟੇਰੇ ਘਰ ਵਿੱਚ ਕਿਸੇ ਵੀ ਵੱਡੀ ਘਟਨਾ ਨੂੰ ਅੰਜਾਮ ਦੇ ਸਕਦੇ ਸੀ। ਪਰ ਫਿਲਹਾਲ ਤਿੰਨਾਂ ਵਿੱਚੋਂ ਇੱਕ ਪੁਲਿਸ ਦੀ ਗ੍ਰਿਫਤ 'ਚ ਹੈ ਅਤੇ ਦੋ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। Bureau report, Central Punjab T V.